ਕੰਗਨਾ ਰਣੌਤ MP ਨੇ, BJP ਦੇ MP ਨੇ, ਕੋਈ ਦੋ ਰਾਏ ਨਹੀਂ ਹੈ, ਮੰਡੀ ਤੋਂ ਜਿੱਤੇ ਨੇ, ਪਰ ਉਹਨਾਂ ਦੇ ਬਿਆਨ ਜਿਹੜੇ ਨੇ ਉਹ ਆਏ ਦਿਨ ਸਾਹਮਣੇ ਆਉਂਦੇ ਨੇ, ਉਹ ਪੰਜਾਬ ਵਾਸਤੇ, ਪੰਜਾਬ ਦੇ ਅੰਦਰ ਅਸਥਿਰਤਾ ਵਾਸਤੇ ਇੱਕ ਕਾਰਨ ਬਣਦੇ ਜਾ ਰਹੇ। ਹੁਣ ਉਹਨਾਂ ਬਿਆਨਾਂ ਨੂੰ ਲੈ ਕੇ BJP ਦੇ ਹੀ ਲੀਡਰ ਆਪਣੀ ਹਾਈ ਕਮਾਨ ਨੂੰ ਅਪੀਲ ਕਰਦੇ ਨਜ਼ਰ ਆ ਰਹੇ ਆ। BJP ਦੇ ਕਈ ਲੀਡਰ, ਕਈ ਸੀਨੀਅਰ ਲੀਡਰ ਕੰਗਨਾ ਰਣੌਤ ਦੇ ਖਿਲਾਫ ਗੱਲ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਵਿੱਚ ਜਿੱਥੇ ਇੱਕ ਸਮੇਂ ਤੇ ਹਰਜੀਤ ਗਰੇਵਾਲ ਵੀ ਸੀ, ਹੁਣ ਸੋਮ ਪ੍ਰਕਾਸ਼ ਜਿਹੜੇ ਹੁਸ਼ਿਆਰਪੁਰ ਤੋਂ ਸਾਬਕਾ MP ਰਹਿ ਚੁੱਕੇ ਨੇ, BJP ਦੇ ਇੱਕ ਵੱਡੇ ਲੀਡਰ ਨੇ, ਮੰਤਰੀ ਵੀ ਰਹਿ ਚੁੱਕੇ ਨੇ, ਉਹਨਾਂ ਦੇ ਵੱਲੋਂ ਕੰਗਨਾ ਰਣੌਤ ਦੇ ਖਿਲਾਫ ਇੱਕ ਸਟੇਟਮੈਂਟ ਦਿੱਤੀ ਗਈ। ਦਰਅਸਲ ਸੋਮ ਪ੍ਰਕਾਸ਼ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਕਿ ਕੰਗਨਾ ਰਣੌਤ ਨੂੰ ਅੰਡਰ ਕੰਟਰੋਲ ਰੱਖਣਾ ਚਾਹੀਦਾ ਆਪਣੇ ਇਹਨਾਂ ਬਿਆਨਾਂ ਨੂੰ, ਜਿਹਦੇ ਵਿੱਚ ਉਹਨਾਂ ਨੇ ਸਾਫ਼ ਅਪੀਲ ਕੀਤੀ ਹੈ ਹਾਈ ਕਮਾਨ ਨੂੰ ਕਿ ਇਸ ਮਾਮਲੇ ਦੇ ਉੱਤੇ ਨੋਟਿਸ ਜਿਹੜਾ ਉਹ ਲਿਆ ਜਾਵੇ। ਹੁਣ ਇੱਥੇ ਆ ਕੇ ਇਹ ਦੋ ਵਿਚਾਰਧਾਰਾਵਾਂ ਦੇ ਵਿੱਚ ਵੰਡਦਾ ਨਜ਼ਰ ਆ ਰਿਹਾ। ਹੁਣ ਇੱਕ ਪਾਸੇ ਤਾਂ ਅਸੀਂ ਬੜੀ ਸ਼ਲਾਘਾ ਵੀ ਕਰਦੇ ਹਾਂ ਕਿ BJP ਲੀਡਰ ਜਿਹੜੇ ਪੰਜਾਬ ਦੇ ਨੇ ਉਹ ਪੰਜਾਬ ਦੇ ਹੱਕ ਵਿੱਚ ਬੋਲਦੇ ਪਏ ਨੇ, ਪੰਜਾਬੀਆਂ ਦੇ ਹੱਕ ਵਿੱਚ ਬੋਲਦੇ ਪਏ ਨੇ, ਕੰਗਨਾ ਰਣੌਤ ਜਿਹੜੀ ਉਹਨਾਂ ਦੀ ਆਪਣੀ MP ਹੈਗੀ ਹੈ ਪਾਰਟੀ ਦੀ, ਉਹਦੇ ਖਿਲਾਫ ਬੋਲਦੇ ਪਏ ਨੇ। ਪਰ ਇਹਦਾ ਇੱਕ ਹੋਰ ਨੈਰੇਟਿਵ ਵੀ ਹੈ। ਸਭ ਤੋਂ ਪਹਿਲਾਂ ਤਾਂ ਉਹ ਬਿਆਨ ਜਿਹੜਾ ਸੋਮ ਪ੍ਰਕਾਸ਼ ਦਾ ਉਹ ਤੁਹਾਨੂੰ ਸੁਣਾ ਦਿੰਦੇ ਆ, ਉਸ ਤੋਂ ਬਾਅਦ ਇਹਨੂੰ ਪੜਚੋਲਣ ਦੀ ਵੀ ਕੋਸ਼ਿਸ਼ ਕਰਦੇ ਹਾਂ। ਸੋਮ ਪ੍ਰਕਾਸ਼ ਨੇ ਆਪਣੇ ਇਸ ਟਵੀਟ ਦੇ ਵਿੱਚ ਸਾਫ਼ ਲਿਖਿਆ ਆ ਕਿ ਕੰਗਨਾ ਰਣੌਤ ਦਾ ਜਿਹੜਾ ਬਿਆਨ ਹੈ, ਜਿਹੜਾ ਅਨਨੈਸੈਸਰੀ ਕਮੈਂਟਸ ਜਿਹਨੂੰ ਲਿਖਿਆ ਗਿਆ ਆ, ਉਹ ਅੰਡਰ ਕੰਟਰੋਲ ਰੱਖਣੇ ਚਾਹੀਦੇ ਨੇ। ਲਿਖਿਆ ਹੈ ਕਿ ਕੰਗਨਾ ਰਣੌਤ ਦੇ ਜਿਹੜੇ ਅਨਨੈਸੈਸਰੀ ਕਮੈਂਟਸ ਹੈਗੇ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ, ਉਹ ਸਿੱਖ ਕਮਿਊਨਿਟੀ ਦੇ ਵਿੱਚ ਉਥਲ-ਪੁਥਲ ਪੈਦਾ ਕਰਦੇ ਪਏ ਨੇ। ਦਿਲ ਦੁਖਾਉਣ ਵਾਲੇ ਬਿਆਨ ਜਿਹੜੇ ਨੇ ਉਹ ਕੰਗਨਾ ਰਣੌਤ ਦੇ ਵੱਲੋਂ ਸਿੱਖ ਕਮਿਊਨਿਟੀ ਦੇ ਖਿਲਾਫ ਜਾਰੀ ਕੀਤੇ ਗਏ ਨੇ। ਅੱਗੇ ਲਿਖਿਆ ਗਿਆ ਕਿ ਕੰਗਨਾ ਰਣੌਤ ਨੂੰ ਡਿਸਪਲਿਨ ਦੇ ਵਿੱਚ, ਅਨੁਸ਼ਾਸਨ ਦੇ ਵਿੱਚ ਰਹਿਣਾ ਚਾਹੀਦਾ। ਸੋਮ ਪ੍ਰਕਾਸ਼ ਲਿਖਦੇ ਨੇ ਕਿ ਕਿਸੇ ਨੂੰ ਵੀ ਇਹ ਅਲਾਉ ਨਹੀਂ ਹੋਣਾ ਚਾਹੀਦਾ ਕਿ ਉਹ ਪੰਜਾਬ ਦੇ ਵਿੱਚ ਡਿਸਟਰਬੈਂਸ ਜਾਂ ਅਸਥਿਰਤਾ ਪੈਦਾ ਕਰੇ। ਹੁਣ ਬੇਸ਼ੱਕ ਇੱਕ ਸਾਬਕਾ ਮੰਤਰੀ ਔਰ ਪੰਜਾਬ ਦੇ ਲੀਡਰ ਦੇ ਨਾਂ ਤੇ ਇੱਕ ਚੰਗੀ ਗੱਲ ਲਿਖੀ ਹੈ ਔਰ ਇਸ ਗੱਲ ਦੀ ਸ਼ਲਾਘਾ ਹੋਣੀ ਲਾਜ਼ਮੀ ਹੈ, ਬਣਦੀ ਵੀ ਹੈ ਔਰ ਕਰਨੀ ਚਾਹੀਦੀ ਵੀ ਹੈ। ਸੋਮ ਪ੍ਰਕਾਸ਼ ਦਾ ਜਿਹੜਾ ਇਹ ਮਾਮਲਾ ਹੈ, ਜਿਹੜਾ ਇਹ ਕਮੈਂਟ ਆ ਕੰਗਨਾ ਰਣੌਤ ਦੇ ਬਾਰੇ, ਸ਼ਲਾਘਾਯੋਗ ਹੈਗਾ ਆ, ਜ਼ਰੂਰ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਇਸ ਤੋਂ ਪਹਿਲਾਂ ਹਰਜੀਤ ਸਿੰਘ ਗਰੇਵਾਲ ਬੋਲੇ, ਉਹਨਾਂ ਦਾ ਵੀ ਜਿਹੜਾ ਕਮੈਂਟ ਹੈ ਉਹ ਸ਼ਲਾਘਾਯੋਗ ਹੈ, ਇਸ 'ਚ ਕੋਈ ਦੋ ਰਾਏ ਨਹੀਂ ਹੈ। ਪਰ ਇਸ ਮਾਮਲੇ ਨੂੰ ਲੈ ਕੇ ਇੱਕ ਨੈਰੇਟਿਵ ਹੋਰ ਸਿਰਜਿਆ ਜਾ ਰਿਹਾ। ਉਹ ਨੈਰੇਟਿਵ ਇਹ ਸਾਹਮਣੇ ਆ ਰਿਹਾ ਹੈ ਕਿ ਸਾਰਾ ਇੱਕ ਪਲਾਨ ਚੱਲਦਾ ਪਿਆ। ਅਸੀਂ ਨਹੀਂ ਕਹਿ ਰਹੇ, ਇੱਕ ਨੈਰੇਟਿਵ ਉੱਭਰਦਾ ਪਿਆ ਜਿਹੜਾ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਹੋ ਸਕਦਾ ਹੈ ਕਿ ਅਸਲ ਦੇ ਵਿੱਚ ਪੰਜਾਬ ਜਿਹੜੇ BJP ਦੇ ਲੀਡਰ ਨੇ ਉਹ ਆਪਣੇ ਪੰਜਾਬ ਵਾਸਤੇ ਖੜ ਰਹੇ ਨੇ, ਔਰ ਜੇ ਗੱਲ ਹੈਗੀ ਹੈ ਇਦਾਂ ਤੇ ਬੜੀ ਚੰਗੀ ਗੱਲ ਹੈ, ਇਸ ਗੱਲ ਦੀ ਬਹੁਤ ਸ਼ਲਾਘਾ ਕੀਤੀ ਜਾ ਰਹੀ ਹੈ। ਧੰਨਵਾਦੀ ਹਾਂ ਕਿ ਜੇ BJP ਦੇ ਪੰਜਾਬ ਦੇ ਲੀਡਰ ਪੰਜਾਬ ਵਾਸਤੇ ਖੜ ਰਹੇ ਹੈ। ਇੱਥੇ ਸਵਾਲ ਫਿਰ ਉਹੀ ਸ਼ੁਰੂ ਹੁੰਦਾ ਖੜਦਾ ਆ ਕਿ ਜੇ BJP ਲੀਡਰ ਖੜ ਰਹੇ ਆ ਤੇ ਫਿਰ ਸੁਨੀਲ ਕੁਮਾਰ ਜਾਖੜ ਜਿਹੜੇ ਪੰਜਾਬ ਪ੍ਰਧਾਨ ਨੇ ਉਹ ਕਿਉਂ ਅਜੇ ਤੱਕ ਚੁੱਪ ਨੇ? ਖੈਰ, ਹੁਣ ਇੱਕ ਜਿਹੜਾ ਦੂਸਰਾ ਨੈਰੇਟਿਵ ਹੈਗਾ ਉਹ ਇਹ ਹੈ ਕਿ ਇੱਕ ਪਲੈਨਡ ਪ੍ਰੋਸੀਜਰ ਹੈ ਕੰਗਨਾ ਰਣੌਤ ਦਾ ਬੋਲਣਾ, ਔਰ BJP ਲੀਡਰਾਂ ਦਾ ਕੰਗਨਾ ਰਣੌਤ ਦੇ ਖਿਲਾਫ ਬੋਲਣਾ, ਜਿਸ ਦੇ ਨਾਲ BJP ਦੀ ਪੰਜਾਬ ਦੇ ਵਿੱਚ ਜਿਹੜੀ ਛਵੀ ਹੈ ਉਹ ਸੁਧਾਰੀ ਜਾ ਸਕੇ। ਹੁਣ ਇਹਨਾਂ ਦੋਵਾਂ ਦੇ ਵਿੱਚੋਂ ਕੀ ਮਾਮਲਾ ਹੈ ਅਸਲ ਦੇ ਵਿੱਚ, ਇਹ ਜਾਣ ਸਕਣਾ ਥੋੜਾ ਔਖਾ ਹੈ, ਕਿਉਂਕਿ ਜਿਹੜਾ ਦੂਸਰਾ ਨੈਰੇਟਿਵ ਉੱਭਰ ਕੇ ਸਾਹਮਣੇ ਆ ਰਿਹਾ, ਵਜ਼ਨ ਤਾਂ ਇਹਦੇ ਵਿੱਚ ਵੀ ਲੱਗ ਰਿਹਾ, ਕਿਉਂਕਿ BJP ਇਹ ਜ਼ਰੂਰ ਚਾਹੇਗੀ ਕਿ ਪੰਜਾਬ ਦੇ ਵਿੱਚ ਉਹਦੇ ਪੈਰ ਜਿਹੜੇ ਨੇ ਉਹ ਮਜ਼ਬੂਤ ਹੋਣ, ਪਰ ਹੋ ਸਕਦਾ ਹੈ ਕਿ ਇਹ ਨੈਰੇਟਿਵ ਮਹਿਜ਼ ਇੱਕ ਪਾਣੀ ਦਾ ਬੁਲਬੁਲਾ ਹੋਵੇ ਔਰ ਅਸਲ ਦੇ ਵਿੱਚ ਜਿਹੜੇ BJP Punjab ਦੇ ਲੀਡਰ ਨੇ ਉਹ ਪੰਜਾਬ ਦੇ ਵਾਸਤੇ ਸੁਹਿਰਦ ਨੇ ਔਰ ਕੰਗਨਾ ਰਣੌਤ ਦੀ ਨਿਖੇਧੀ ਸੱਚੇ ਦਿਲੋਂ ਕਰਦੇ ਪਏ ਨੇ, ਔਰ ਜੇ ਕਰਦੇ ਪਏ ਨੇ ਤਾਂ ਬੜੀ ਚੰਗੀ ਗੱਲ ਹੈ। ਜਿਵੇਂ ਕਿਹਾ ਸੋਮ ਪ੍ਰਕਾਸ਼ ਦਾ ਇਹ ਬਿਆਨ ਹੈ, ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਬਣੇ ਰਹੋ one india punjabi.